ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਜੀ, ਮੋਦੀ ਆਇਆ ਇੱਥੇ, ਆਇਆ ਨਾ ਜੀ ਮੋਦੀ? ਮੋਦੀ ਆਇਆ ਇੱਥੇ, ਕਿਸਾਨ ਉਹਨੂੰ ਮਿਲਣ ਗਏ। ਮਿਲਿਆ ਜੀ ਕਿਸੇ ਨੂੰ ਉਹ? ਨਹੀਂ ਜਾਣ ਦਿੱਤਾ। ਪੁਲਿਸ 20,000 ਰੁਪਏ ਬੰਦੇ ਲਾਏ ਹੋਏ ਸੀਗੇ। ਇਹ ਸਿਰਫ ਆਮ ਆਦਮੀ ਪਾਰਟੀ ਹੈ ਜੀ। ਮੈਂ ਸਵਾਗਤ ਕਰਦਾ ਇਸ ਨੌਜਵਾਨ ਦਾ, ਮੈਂ ਧੰਨਵਾਦ ਕਰਦਾ, ਇਹਨੇ ਗੱਲ ਕੀਤੀ, ਮੈਂ ਸਾਰੀ ਗੱਲ ਦਾ ਜਵਾਬ ਦੇਊਂਗਾ ਜੀ ਇਹਦਾ। ਆਰਾਮ ਨਾਲ ਸੁਣੇ, ਮੈਂ ਉਹਦੀ ਗੱਲ ਆਰਾਮ ਨਾਲ ਸੁਣੀ ਹੈ ਨਾ ਜੀ ਗੱਲ, ਫਰਜ਼ ਹੈ ਮੇਰਾ, ਇਹਦਾ ਵੀ ਤੁਹਾਡਾ ਵੀ ਫਰਜ਼ ਹੈ, ਮੇਰੀ ਗੱਲ ਸੁਣੋ। ਮੈਨੂੰ ਨਹੀਂ ਪਤਾ, ਵੈਸੇ ਤਾਂ ਇਹ ਲੀਡਰ ਹੈ, ਇਹ ਕਹਿੰਦਾ ਜੀ ਮੈਂ ਨਰੇਗਾ ਦਾ ਬੇਰੁਜ਼ਗਾਰੀ ਫੰਡ ਕਾਇਮ ਕਰਨਾ ਸੀ। ਨਰੇਗਾ ਦਾ ਬੇਰੁਜ਼ਗਾਰੀ ਫੰਡ ਕੋਈ ਨਹੀਂ ਹੁੰਦਾ ਜੀ, ਕੇਂਦਰ ਦੀ ਸਕੀਮ ਹੈ ਇਹ। ਸਾਡੇ ਨਰੇਗਾ ਦੇ ਵਿੱਚ ਤੁਹਾਨੂੰ ਦਿਹਾੜੀ ਮਿਲਣੀ ਹੈ, ਕੰਮ ਕਰਨਾ, ਵਿੱਚ ਨਹੀਂ ਬੋਲਣਾ ਬੇਟੇ। ਹੁਣ ਨਰੇਗਾ ਦਾ ਕੰਮ ਨਹੀਂ ਕਰਨਾ, ਬੈਠ ਜਾਓ ਜੀ ਆਰਾਮ ਨਾਲ ਉੱਥੇ, ਬੈਠ ਜਾਓ ਉੱਥੇ। ਨਰੇਗਾ ਦੇ ਵਿੱਚ ਤੁਹਾਨੂੰ ਦਿਹਾੜੀ ਇਹ ਕੇਂਦਰ ਦੀ ਸਕੀਮ ਹੈ, ਦਿਹਾੜੀ 400 ਕਰਾਂਗੇ ਤਾਂ ਜੇ ਮੈਂ ਕਹਿ ਰਿਹਾ ਤਾਂ ਕਰਾਂਗੇ। 400 ਰੁਪਏ ਦਿਹਾੜੀ ਔਰ ਪੈਸੇ ਤੁਹਾਡੇ ਖਾਤੇ 'ਚ ਆਇਆ ਕਰਨਗੇ। ਇੱਕ ਜਿਹੜੀ ਮੇਰੇ ਧਿਆਨ 'ਚ ਹੋਰ ਗੱਲ ਆਈ ਹੈ, ਪਿੰਡ ਵਿੱਚ ਕੰਮ ਦੇਵਾਂਗੇ, ਪਹਿਲਾ ਪਹਿਲ ਤੁਹਾਡੇ ਪਿੰਡ ਦੀ ਹੋਏਗੀ। ਨੋਟ ਕਰ ਲਓ, ਸਾਰਾ ਰਿਕਾਰਡ ਕਰ ਲਿਆ ਮੇਰਾ ਭੈਣ, ਬਹੁਤ ਅੱਛਾ। ਜਿਹਨੇ ਹਾਜ਼ਰੀ ਲਾਣੀ ਹੋਏਗੀ, ਉਹ ਇੱਕ ਟੈਬਲੇਟ ਲੈ ਕੇ ਦਿਆਂਗੇ ਉਹਨਾਂ ਨੂੰ, ਉਹ ਆਇਆ ਕਰਨਗੇ ਜੀ ਤੁਹਾਡੇ ਕੋਲ, ਤੁਹਾਡੀ ਹਾਜ਼ਰੀ ਉੱਥੇ ਆ ਕੇ ਲਾਇਆ ਕਰਨਗੇ, ਤੁਹਾਨੂੰ ਪੈਸੇ ਦਿਆ ਕਰਾਂਗੇ। ਇੱਕ ਗੱਲ ਮੈਂ ਨਹੀਂ ਹੋਇਆ, ਇਹ ਹੋਊਗਾ ਹੁਣ। ਕਿਸਾਨਾਂ ਦਾ ਵੀ ਨਹੀਂ ਹੋਇਆ। ਕਰਜ਼ਾ ਕਿਹਦਾ ਮਾਫ ਹੋਇਆ? ਅਡਾਨੀ ਦਾ, ਅੰਬਾਨੀ ਦਾ। ਕਿੰਨੇ ਦਾ? 14 ਲੱਖ ਕਰੋੜ ਦਾ। ਤੁਹਾਡੇ ਲਈ ਕਿੰਨਾ ਚਾਹੀਦਾ? 1 ਲੱਖ ਕਰੋੜ। ਇਹ ਕੰਮ ਉੱਥੇ ਹੋਣੇ ਆ ਜਾ ਕੇ, ਮਰਜ਼ੀ ਤੁਹਾਡੀ ਹੈ। ਮੇਰੀ ਗੱਲ ਸੁਣ ਲਓ, ਤੁਸੀਂ ਮੈਨੂੰ ਚੁਣਿਆ, ਮੈਂ ਆਪਣਾ ਜਿਹੜਾ ਕੰਮ ਕੀਤਾ ਉਹ ਤੁਹਾਨੂੰ ਦੱਸ ਰਿਹਾ ਇਮਾਨਦਾਰੀ ਦੇ ਨਾਲ। 829 ਆਮ ਆਦਮੀ ਕਲੀਨਿਕ ਦੇਖ ਲਓ ਜਾ ਕੇ ਤੁਹਾਡੇ।
17 ਤਰੀਕ ਨੂੰ ਤੁਸੀਂ ਕਿਉਂ ਨਹੀਂ ਆਏ? ਇਹਦਾ ਕਾਰਨ ਸਰ? ਉਹ ਸਰ ਨਹੀਂ ਕਿਹਾ ਜੀ, ਉਹਦੇ ਕੇਜਰੀਵਾਲ ਸਾਹਿਬ ਆਏ ਵੇ ਤੇ ਜੇ ਕੇਜਰੀਵਾਲ ਵੀ ਸਾਹਿਬ ਵੱਡੇ ਕੀਤੇ ਨੇ ਤਾਂ ਲੋਕਾਂ ਨੇ, ਪਬਲਿਕ ਨੇ ਕੀਤੇ ਨੇ ਨਾ ਜੀ। ਤੁਸੀਂ ਲੋਕਾਂ ਲਈ ਹੋ ਸਰ, ਸਾਡੀ ਬੇਨਤੀ ਸੀ, ਇਸ ਕਰਕੇ ਗਏ ਤੇ।
ਇੱਧਰ ਆ ਜਾ, ਇੱਧਰ ਆ ਜਾ। ਹੈਲੋ, ਬੋਲੋ ਨਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਾਰਿਆਂ ਦੀ ਸੁਣੀ ਜਾਊ, ਸਾਰਿਆਂ ਦੀ ਸੁਣੀ ਜਾਊ। ਸਾਰਿਆਂ ਦੀ ਸੁਣੀ ਜਾਊ। ਇੱਕ ਮਿੰਟ, ਇੱਕ ਮਿੰਟ ਬਾਪੂ, ਇੱਕ ਮਿੰਟ। ਸਾਰਿਆਂ ਦੀ ਵਾਰੀ ਸੁਣਿਆ।
ਨੈਸ਼ਨਲ ਲੈਵਲ ਤੇ ਗੱਲ ਕਰਾਂ, ਜਿੰਨੀ ਸਾਰੀ ਆਪੋਜੀਸ਼ਨ ਹੈ ਉਹ ਜੇਲ੍ਹਾਂ ਦੇ ਵਿੱਚ ਹੈ ਜੀ। ਇਹ ਬਹੁਤ ਵੱਡਾ ਮੁੱਦਾ ਜੀ। ਪੰਜਾਬ ਦੀ ਗੱਲ ਕਰਾਂ, ਜਿਹੜੇ ਤੁਹਾਡੇ ਸਾਡੇ 12,000 ਕਰੋੜ ਦੇ ਤਾਂ ਫੰਡ ਰੁਕੇ ਹੋਏ ਆ, ਸਾਡੇ ਵਾਸਤੇ ਬਹੁਤ ਵੱਡਾ ਮੁੱਦਾ। ਸਾਡੇ ਰੂਰਲ ਡਿਵੈਲਪਮੈਂਟ ਦੇ, ਮੰਡੀ ਬੋਰਡ ਦੇ ਔਰ ਸਿਹਤ ਮਹਿਕਮੇ ਦੇ ਔਰ ਸਾਰੇ ਮਹਿਕਮਿਆਂ ਦੇ ਸਾਡੇ ਫੰਡ ਰੁਕੇ ਹੋਏ ਆ। ਸਕੀਮਾਂ ਡਿਲੇ ਕਰ ਰਹੀ ਹੈ ਕੇਂਦਰ ਸਰਕਾਰ, ਸਾਨੂੰ ਕੰਮ ਕਰਨ ਨਹੀਂ ਦੇ ਰਹੀ। ਇਹ ਬਹੁਤ ਵੱਡਾ ਮੁੱਦਾ ਹੈਗਾ। ਜਿੰਨੇ ਵੀ ਗਵਰਨਰ ਹੈ ਨਾ ਜੀ, ਤੁਹਾਡੇ ਸਾਹਮਣੇ ਆ, ਜਿੰਨੀਆਂ ਵੀ ਆਪੋਜੀਸ਼ਨ ਰੂਲਡ ਸਟੇਟਸ ਹੈ, ਗਵਰਨਰ ਕੰਮ ਕਰਨ ਨਹੀਂ ਦੇ ਰਹੇ, ਕੋਈ ਬਿੱਲ ਨਹੀਂ ਪਾਸ ਕਰ ਰਹੇ ਜੀ। ਤੇ ਇਹ ਬਹੁਤ ਵੱਡਾ ਮੁੱਦਾ ਹੈ ਜੀ, ਸੰਵਿਧਾਨਿਕ ਮੁੱਦਾ ਹੈ। ਇਲੈਕਸ਼ਨ ਬੌਂਡ ਬਣਾਇਆ ਜੀ, ਸੁਪਰੀਮ ਕੋਰਟ ਨੇ ਕਿਹਾ ਇਹ ਅਨਕਨਸਟੀਟਿਊਸ਼ਨਲ ਹੈ। ਇਹ ਬਹੁਤ ਵੱਡਾ ਮੁੱਦਾ ਕਿ ਸਰਕਾਰ ਇਹੋ ਜਿਹੇ ਕਾਨੂੰਨ ਬਣਾਉਂਦੀ ਹੈ ਜਿਹੜੇ ਗੈਰ ਸੰਵਿਧਾਨਿਕ ਹੈ, ਗੈਰ ਸੰਵਿਧਾਨਿਕ ਹੈ ਜਿਹੜੇ, ਉਹੋ ਜਿਹੇ ਕਾਨੂੰਨ ਬਣਾਉਂਦੀ ਹੈ।
ਜਿਹੜੀ ਮੋਦੀ ਨੇ ਰੈਲੀ ਕੀਤੀ ਹੈ, ਉਹਦੇ ਨਾਲ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਪਊਗਾ?
ਉਹਦਾ ਨੈਗੇਟਿਵ ਜਾਊਗਾ ਜੀ, ਰਾਣੀ ਵਾਸਤੇ ਬਹੁਤ ਨੈਗੇਟਿਵ ਜਾਏਗਾ। ਲੋਕਾਂ ਨੂੰ ਮਿਲਿਆ ਨਹੀਂ ਜੀ ਕਿਸੇ ਨੂੰ। ਉਹ ਕਿਸਾਨ ਗਏ ਸੀ, ਉਹਨਾਂ ਨੇ ਪੁਲਿਸ ਲਾ ਕੇ ਬਾਹਰੋਂ ਬੰਦੇ ਲਿਆ ਕੇ ਰੈਲੀ ਕੀਤੀ ਆ। ਉਹਦਾ ਪਰਨੀਤ ਕੌਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਜਿਹੜੀਆਂ ਚਾਰ ਵੋਟਾਂ ਪੈਣੀਆਂ ਸੀ ਉਹ ਵੀ ਨਹੀਂ ਪੈਣਗੀਆਂ। ਹੁਣ ਜ਼ਮਾਨਤ ਜ਼ਬਤ ਹੋਏਗੀ, ਪਹਿਲਾਂ ਉਹਨੇ ਹਾਰ ਜਾਣਾ ਸੀ।
ਇੱਕ ਪਰਨੀਤ ਕੌਰ ਕਹਿ ਰਹੇ ਨੇ ਵੀ ਉਹਨਾਂ ਦਾ ਇੱਕੋ ਲਾ ਰਿਹਾ ਵੀ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਦਿੱਲੀ, ਵੀ ਅਜੇ ਤੱਕ ਕੋਈ ਵੀ ਪਾਰਟੀ ਜਿਹੜੀ ਕਿਸਾਨਾਂ ਦੇ ਘਰ ਨਹੀਂ ਗਈ, ਵੀ ਇਕੱਲੀ ਪਰਨੀਤ ਕੌਰ ਸੀ ਜਿਹੜੀ ਕਿਸਾਨਾਂ ਦੇ ਘਰ ਫਿਰ ਰਹੀ ਸੀ।
ਵਾਹ, ਸ਼ਾਬਾਸ਼ ਹੈ, ਸ਼ਾਬਾਸ਼ ਹੈ। ਕਿਸਾਨਾਂ ਨੂੰ ਮਾਰ ਕੇ ਪਰਨੀਤ ਕੌਰ ਦੀ ਮੀਟਿੰਗ ਦੇ ਵਿੱਚ ਕਿਸਾਨ ਸ਼ਹੀਦ ਹੋਇਆ ਜੀ। ਸ਼ਾਬਾਸ਼ ਹੈ ਤੇਰੇ ਪਰਨੀਤ ਕੌਰ, ਤੂੰ ਤਾਂ ਉਸ ਪਾਰਟੀ 'ਚ ਚਲੀ ਗਈ ਜਿਹਨੇ ਕਿਸਾਨਾਂ ਦੇ ਉੱਤੇ ਜੀਪਾਂ ਚੜ੍ਹਾਈਆਂ ਸੀ, ਜਿਹਨੇ ਕਿਸਾਨਾਂ ਨੂੰ ਤਿਹਾੜ ਜੇਲ੍ਹ 'ਚ ਬੰਦ ਕੀਤਾ ਸੀ। ਬੀਬੀ ਬੀਬੀ ਤਾਂ ਕਹਿ, ਛੱਜ ਤਾਂ ਬੋਲੇ ਛਾਣਨੀ ਕੀ ਬੋਲੇ। ਮੈਂ ਕੀ ਕਹਾਂ ਬੀਬੀ ਨੂੰ? ਬੀਬੀ ਨੂੰ ਕਹਿ ਜੀ ਫਿਰ ਤਾਂ ਤੇਰੀ ਜੇ ਤੂੰ ਕਿਸਾਨਾਂ ਵਾਸਤੇ ਇੰਨਾ ਕੁਝ ਕੀਤਾ, ਫਿਰ ਜਾ ਕੇ ਉਹਨਾਂ ਨੂੰ ਗਲੇ ਮਿਲ, ਫਿਰ ਡਰਦੀ ਕਿਉਂ, ਭੱਜਦੀ ਕਿਉਂ ਫਿਰਦੀ ਹੈ ਫਿਰ ਉਹਨਾਂ ਤੋਂ? ਉਹਨੂੰ ਕਹਿ ਮੁਲਾਕਾਤ ਕਰਾ ਦੇ ਤੂੰ, ਬਾਕੀ ਜਦੋਂ ਵਾਪਸ ਕਰਾਂਗੀ ਬਾਅਦ ਦੀ ਗੱਲ ਹੈ। ਉਹਨੂੰ ਕਹਿ ਮੁਲਾਕਾਤ ਕਰਾ ਦੇ, ਮੁਲਾਕਾਤ ਕਰਾ ਦੇ, ਕਹਿ ਤੇਰੀ ਬੱਲੇ ਬੱਲੇ ਹੋ ਜਾਏਗੀ। ਜਿਹੜੀਆਂ ਪਿੰਡਾਂ ਵਾਲੀਆਂ ਸੜਕਾਂ, ਮੈਂ ਇਹੀ ਕਹਿ ਰਿਹਾ ਵੀ ਇਹਨਾਂ ਨੇ ਪੇਂਡੂ ਵਿਕਾਸ ਦੇ ਫੰਡ ਰੋਕੇ ਹੋਏ ਆ, ਉਹਦੇ ਨਾਲ ਪਿੰਡਾਂ ਦੀਆਂ ਸੜਕਾਂ ਸਾਰੀਆਂ ਬਣਨੀਆਂ ਜੀ। ਉਹ ਬਹੁਤ ਵੱਡਾ ਫੰਡ ਆ ਜੀ, ਮੰਨ ਲਓ 3.5, 4,000 ਕਰੋੜ ਦਾ ਤਾਂ ਉਹੀ ਹੈ। ਉਹ ਜਦੋਂ ਸਾਡੇ ਕੋਲ ਆ ਗਿਆ, ਸੜਕਾਂ ਸਾਰੀਆਂ ਅਸੀਂ ਏ ਕਲਾਸ ਕਰ ਦਾਂਗੇ ਔਰ ਚੌੜੀਆਂ ਵੀ ਕਰਾਂਗੇ।
ਇਹ ਜਿਸ ਤਰ੍ਹਾਂ ਮਿਡਲ ਸਕੂਲ ਬਣਿਆ ਪਿਆ, ਉਹਨੂੰ ਹਾਈ ਦਾ ਦਰਜਾ ਦਿੱਤਾ ਜਾਵੇ।
ਉਹ ਕਰਾਂਗੇ ਜੀ ਅਸੀਂ। ਉਹਨਾਂ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਵੀ ਕਰਾਂਗੇ, ਅਪਗ੍ਰੇਡ ਵੀ ਕਰਾਂਗੇ। ਜਿੰਨੀ ਦੇਰ ਨਹੀਂ ਹੁੰਦਾ, 2-3 ਸਾਲ ਲੱਗਦੇ ਆ ਨਾ ਟੀਚਰ ਰੱਖਣ ਨੂੰ, ਸਾਰਾ ਕੁਝ ਕਰਨ ਨੂੰ, ਉਨੀ ਦੇਰ ਬੱਚਿਆਂ ਨੂੰ ਬੱਸ ਦਿਆਂਗੇ, ਬੱਸ ਸਰਵਿਸ ਦਿਆਂਗੇ।
ਇੱਕ ਜਿਹੜੀ ਢਾਬ ਆ ਜੀ, ਸੰਤਾਂ ਨੇ ਉਰੇ ਤਪੱਸਿਆ ਕੀਤੀ ਆ, ਇਹਦਾ ਹੱਲ ਬਣੂਗਾ ਕੋਈ?
ਹਾਂ। ਇਹਦਾ ਕਰਾਂਗੇ ਜੀ, ਇਹਨੂੰ ਆਪਾਂ ਬਿਊਟੀਫਾਈ ਕਰਾਂਗੇ, ਇੱਥੇ ਟਰੀ ਪਲਾਂਟੇਸ਼ਨ ਕਰਾਂਗੇ, ਇਹਨੂੰ ਹੋਰ ਡੂੰਘੀ ਕਰਾਂਗੇ, ਇਹਨੂੰ ਅਸੀਂ ਲਿਫਟ ਇਰੀਗੇਸ਼ਨ ਵਾਸਤੇ ਯੂਜ਼ ਕਰਾਂਗੇ। ਇੱਕ ਮਾਡਲ ਪ੍ਰੋਜੈਕਟ ਮੈਂ ਚੋਂ ਬਣਾਉਣਾ ਚਾਹੁੰਦਾ। ਉਹ ਮੇਰੇ ਕੋਲ ਹੁਣ ਫੰਡਸ ਆ ਜਾਣਗੇ ਐਮਪੀ ਲੈਡ ਫੰਡ ਦੇ। ਸੋ ਜਿੱਦਾਂ ਬਾਬਾ ਸੀਚੇਵਾਲ ਦਾ ਮਾਡਲ ਦੇਖਣ ਜਾਂਦੇ ਆ, ਇਹਨੂੰ ਇੱਕ ਮਾਡਲ ਜਿਹੜਾ ਹੈਗਾ ਐਗਰੋ ਫੋਰੈਸਟਰੀ ਦਾ ਜੀ, ਪਲੱਸ ਲਿਫਟ ਇਰੀਗੇਸ਼ਨ ਦਾ ਮਾਡਲ ਜਿਹੜਾ ਦੇਖਣ ਆਇਆ ਕਰਨਗੇ ਲੋਕ ਇਹਨੂੰ। ਧਰਮਵੀਰ ਗਾਂਧੀ ਨੂੰ ਸ਼ਾਇਦ ਆਪਣੇ ਕੋਲ ਉਹਨੂੰ ਕਲੀਨਿਕ 'ਚ ਬੈਠ ਕੇ ਇੱਦਾਂ ਲੱਗਦਾ ਹੋਣਾ ਜੀ। ਅਸੀਂ ਬਹੁਤ ਸਾਰੇ ਰਿਫਾਰਮਸ ਕੀਤੇ ਆ ਜੀ, ਡੀਕ੍ਰਿਮੀਨਲਾਈਜੇਸ਼ਨ ਕੀਤੀ ਹੈ ਔਰ ਲੋਕਾਂ ਦੇ ਵਾਸਤੇ ਸਾਡੇ ਨਾ ਬਹੁਤ ਵਧੀਆ ਜਿਹੜੇ ਹੈਗੇ ਆ, ਅਸੀਂ ਡੀ ਐਡਿਕਸ਼ਨ ਰੀਹੈਬ ਸੈਂਟਰ, ਜਿਹਦੇ ਵਿੱਚ ਅਸੀਂ ਨਾ ਸਕਿੱਲ ਬੇਸਡ ਐਜੂਕੇਸ਼ਨ ਦੇ ਰਹੇ ਹਾਂ, ਯੋਗਾ ਕਰਾ ਰਹੇ ਹਾਂ। ਅਸੀਂ ਬਹੁਤ ਸਾਰੇ ਜੇਲ੍ਹਾਂ ਦੇ ਵਿੱਚ 100% ਟੈਸਟਿੰਗ ਕਰਕੇ ਅਸੀਂ ਜਿੰਨੇ ਵੀ ਹੈਗੇ ਆ, ਅਸੀਂ ਇਹਦੇ ਵਿੱਚ ਜਿਹੜਾ ਜਦੋਂ ਗਾਂਧੀ ਸੀਗਾ, ਉਹਨੇ ਕੋਈ ਇੱਕ ਇਨੀਸ਼ੀਏਟਿਵ ਲਿਆ ਹੋਵੇ ਤਾਂ ਦੱਸ ਦਿਓ। ਮੈਂ ਇਹਦੇ 'ਚ 10 ਇਨੀਸ਼ੀਏਟਿਵ ਲਏ ਆ। ਡੀਕ੍ਰਿਮੀਨਲਾਈਜ਼ ਕੀਤਾ ਜੀ, ਸਕਿੱਲ ਬੇਸਡ ਐਜੂਕੇਸ਼ਨ ਐਡ ਕੀਤੀ ਹੈ ਜੀ, ਕਾਉਂਸਲਿੰਗ ਐਡ ਕੀਤੀ ਹੈ, ਯੋਗਾ ਐਡ ਕੀਤਾ ਹੈ ਔਰ ਜਿਹੜੀ community counselling plus family counselling ਸ਼ੁਰੂ ਕੀਤੀ ਆ। ਸੋ ਮੈਂ 6 ਨਵੇਂ ਕੰਪੋਨੈਂਟ ਐਡ ਕੀਤੇ ਆ। ਖਾਲੀ ਗੋਲੀਆਂ ਦੇਣਾ ਉਹਦਾ ਹੱਲ ਨਹੀਂ ਹੈ, ਜਾਂ ਕੋਈ ਭੁੱਕੀ ਦੇਣਾ ਉਹਦਾ ਹੱਲ ਨਹੀਂ ਹੈ। ਉਹ ਗਾਂਧੀ ਜੀ ਤਾਂ ਇੱਕ ਨਾ, ਹੁਣ ਜਦੋਂ ਦੇਖੋ ਮੇਰੀ ਗੱਲ ਸੁਣੋ, ਲਿਫਾਫਾ ਤਾਂ ਜਿੰਨੇ ਮਰਜ਼ੀ ਛੱਡੀ ਜਾਓ ਤੁਸੀਂ, ਗੱਲਾਂ ਦਾ ਕੜਾਹ ਤਾਂ ਜਿੰਨਾ ਮਰਜ਼ੀ ਬਣਾ ਲਓ। ਗਾਂਧੀ 5 ਸਾਲ ਰਿਹਾ ਜੀ ਐਮਪੀ, ਜਾਂ ਤਾਂ ਉਹ ਕਰਦਾ ਵੀ ਇੱਕ ਇੱਕ ਪਿੰਡ 'ਚ ਮਸਲਾ ਹੱਲ ਕਰ ਦਿੰਦਾ, ਪੰਜ ਪਿੰਡ ਬਣਾ ਦਿੰਦਾ ਨਮੂਨੇ ਦੇ। ਉਹ ਤਾਂ 25 ਕਰੋੜ ਲੈ ਠੀਕ ਕੀਤਾ, ਕੁਛ ਤਾਂ ਦੱਸਦੇ ਆ ਨਾ ਜੀ ਕੁਛ ਕੀਤਾ ਉਹਨੇ। ਕੀਤਾ ਤਾਂ ਹੈ ਨਹੀਂ ਕੁਛ। ਆਪਣੀ ਦੁਕਾਨ ਤੇ ਬੈਠਾ, ਜਿਹੜੇ ਆਉਂਦੇ ਜਾਂਦੇ ਸੀ ਉਹਨਾਂ ਨੂੰ ਚਾਹ ਨਹੀਂ ਪਿਲਾਉਂਦਾ ਸੀ, ਬਾਹਰ ਕੰਟੀਨ ਬਣਾਤੀ ਸੀ।